ਦੁਨੀਆ ਦੀ ਪ੍ਰੀਤ ਸੱਚ ਇਹ ਵੇ ਹਾਸਿਆਂ ਤੋਂ, ਇੱਕ ਦੂਜਿਆਂ ਦੇ ਮਰਨ ਤੋਂ ਸ਼ੁਰੂ ਹੁੰਦੀ। ਮੈਂ ਤੇਰੇ ਲਈ ਜਿੰਦ ਲਿਆ ਵਾਰ ਦਿਆਂਗਾ, ਮੈਂ ਤੇਰੇ ਲਈ ਤਾਰੇ ਤੋੜ ਲਿਆਂਗਾ, ਤੇਰੇ ਵਾਸਤੇ ਜਿੰਦ ਹਾਜ਼ਰ ਏ। ਇਸ ਤਰ੍ਹਾਂ ਹੀ ਕਰਨੇ ਆ ਨਾ, ਚਾਹੇ ਭਰਾ ਹੋਵੇ, ਭੈਣ ਹੋਵੇ, ਮੈਂ ਸਭ ਕੁਝ ਤੇਰੇ ਤੋਂ ਵਾਰ ਦਿਆਂਗਾ, ਫਿਦਾ ਕਰ ਦਿਆਂਗਾ। ਇਹ ਪ੍ਰੀਤ ਸ਼ੁਰੂ ਹੁੰਦੀ ਹੈ ਭਾਵਕ ਜਜ਼ਬਾਤੀ ਬੋਲਾਂ ਤੋਂ, ਹਾਸਿਆਂ ਤੋਂ, ਮਿਲਾਪ ਤੋਂ, ਪਰ ਇਹਦਾ ਅੰਤ ਰੋਣਾ ਤੇ ਵਿਛੋੜਾ ਹੁੰਦਾ ਹੈ। ਕੋਈ ਪ੍ਰੀਤ ਲੈ ਲਓ ਗੁਰਮੁਖੋ ਦੁਨੀਆ ਦੀ, ਕੋਈ ਪ੍ਰੀਤ ਲੈ ਲਓ, ਪਤੀ ਪਤਨੀ ਦੀ ਪ੍ਰੀਤ, ਮਾਪਿਆਂ ਤੇ ਬੱਚਿਆਂ ਦੀ ਪ੍ਰੀਤ, ਮਿੱਤਰਾਂ ਮਿੱਤਰਾਂ ਦੀ ਪ੍ਰੀਤ, ਇਸ਼ਕ ਮਜਾਜੀ ਵਾਲੇ ਜਿੰਨੇ ਮਰਜ਼ੀ ਹੋਣ ਪਿਆਰਿਓ, ਜਦੋਂ ਸ਼ੁਰੂ ਹੁੰਦੇ ਆ ਉਹ ਗੱਲਾਂ ਇਹੋ ਜਿਹੀਆਂ ਕਰਦੇ ਨੇ, ਮੈਂ ਕਿਹਾ ਅਸਮਾਨ ਤੋਂ ਤਾਰੇ ਤੋੜਦੇ ਆ। ਪਰ ਜਿੱਦਣ ਇਸ ਪ੍ਰੀਤ ਦਾ ਅੰਤ ਹੁੰਦਾ ਹੈ, ਇਹ ਵਿਛੋੜੇ ਵਿੱਚ ਹੁੰਦਾ ਹੈ, ਵਿਜੋਗ ਵਿੱਚ ਹੁੰਦਾ ਹੈ। ਪਰ ਰੱਬ ਦੀ ਪ੍ਰੀਤ ਜਿਹੜੀ ਹੈ ਨਾ ਗੁਰਮੁਖੋ, ਇਹ ਹਉਕਿਆਂ ਤੋਂ ਸ਼ੁਰੂ ਹੁੰਦੀ ਏ, ਇਹ ਅੱਥਰਵਾਂ ਤੋਂ ਸ਼ੁਰੂ ਹੁੰਦੀ ਏ, ਇਹ ਸੱਚੀ ਮੁੱਚੀ ਅੰਦਰ ਤਪਦੇ ਤੋਂ ਸ਼ੁਰੂ ਹੁੰਦੀ ਏ, ਪਰ ਜਿਹੜਾ ਇਹਦਾ ਅੰਤ ਹੈ ਉਹ ਮਿਲਾਪ ਹੁੰਦਾ ਹੈ।